ਰੈਡੀ। ਕਈ ਸਾਲ ਬਾਅਦ ਲਿਟਦਾਰ ਮੁਰਗਾਬੀ ਨੇ ਨੰਗਲ ਨਮ ਧਰਤੀ ਰੂਪਨਗਰ ਵਿਖੇ ਪ੍ਰਵਾਸ ਕਰਕੇ ਦਸਤਕ ਦਿੱਤੀ ਹੈ ਡੰਡੀ। ਕੁਝ ਦਿਨ ਪਹਿਲਾਂ ਹੀ ਇਸ ਦੀ ਫੋਟੋ ਪੰਛੀ ਪ੍ਰੇਮੀ ਪੁਸ਼ਕਰ ਬਾਲੀ ਨੇ ਖਿੱਚੀ ਸੀ ਡੰਡੀ। ਭਾਰਤ ਵਿੱਚ ਲਿਟਦਾਰ ਮੁਰਗਾਬੀ ਦੇ ਦਰਸ਼ਨ ਨਿਯਮਤ ਹਨ ਅਤੇ ਇਸ ਨੂੰ ਦੁਰਲੱਭ ਕਿਹਾ ਜਾ ਸਕਦਾ ਹੈ ਡੰਡੀ। ਅਕਸਰ ਇਸ ਪ੍ਰਜਾਤੀ ਨੂੰ ਉੱਤਰੀ ਭਾਰਤ ਵਿੱਚ ਕੁਝ ਸਥਾਨਾਂ ਉੱਤੇ ਵੇਖਿਆ ਗਿਆ ਹੈ ਡੰਡੀ। ਲਿਟਦਾਰ ਮੁਰਗਾਬੀ ਰੂਸ ਦੇ ਪੂਰਬ ਦੱਖਣ ਸਾਈਬੇਰੀਆ, ਉੱਤਰੀ ਮੰਗੋਲੀਆ ਅਤੇ ਉੱਤਰੀ ਚੀਨ ਵਾਲੇ ਪਾਸੇ ਤੋਂ ਆਉਣ ਵਾਲਾ ਇਹ ਸਿਆਲ ਦਾ ਪ੍ਰਵਾਸੀ ਪੰਛੀ ਖੁੱਲ੍ਹੇ ਪਰ ਘੱਟ ਡੂੰਘੇ ਪਾਣੀਆਂ ਨੂੰ ਪਸੰਦ ਕਰਦਾ ਹੈ ਡੰਡੀ। ਇਹ ਦੱਖਣ ਪੂਰਬੀ ਏਸ਼ੀਆ ਵਿੱਚ ਸਰਦੀਆਂ ਬਿਤਾਉਣ ਲਈ ਪ੍ਰਵਾਸ ਕਰਦੀ ਹੈ ਅਤੇ ਉੱਤਰ ਪੂਰਬੀ ਭਾਰਤ ਤੱਕ ਪਹੁੰਚਦੀ ਹੈ ਡੰਡੀ। ਇਸ ਮੁਰਗਾਬੀ ਨੂੰ ਉੱਤਰੀ ਅਮਰੀਕਾ ਅਤੇ ਯੂਰਪ ਵਿੱਚ ਇੱਕ ਦੁਰਲੱਭ ਘੁੰਮਣ ਵਾਲੇ ਪੰਛੀਆਂ ਵਜੋਂ ਜਾਣਿਆ ਜਾਂਦਾ ਹੈ ਡੰਡੀ। ਦੂਸ਼ਿਤ ਹੋ ਰਹੇ ਵਾਤਾਵਰਨ ਨੇ ਨਮ ਧਰਤੀ ਵਿੱਚ ਸਾਲਾਂ ਬਾਅਦ ਦੁਰਲੱਭ ਪੰਛੀ ਨੂੰ ਵੇਖਣਾ ਹਰ ਪੰਛੀ ਪ੍ਰੇਮੀ ਲਈ ਖੁਸ਼ੀ ਅਤੇ ਮਾਣ ਵਾਲੀ ਗੱਲ ਬਣ ਜਾਂਦੀ ਹੈ ਡੰਡੀ। ਭਾਰਤ ਵਿੱਚ ਲਿਟਦਾਰ ਮੁਰਗਾਬੀ ਦੇ ਦਰਸ਼ਨ ਕਦੇ ਹੁੰਦੇ ਅਤੇ ਕਦੇ ਨਹੀਂ ਹੁੰਦੇ ਅਤੇ ਇਸ ਨੂੰ ਦੁਰਲੱਭ ਕਿਹਾ ਜਾ ਸਕਦਾ ਹੈ ਡੰਡੀ। ਅਕਸਰ ਇਸ ਪੰਛੀ ਨੂੰ ਉੱਤਰੀ ਭਾਰਤ ਵਿੱਚ ਕੁਝ ਥਾਵਾਂ ਉੱਤੇ ਦੇਖਿਆ ਗਿਆ ਹੈ ਡੰਡੀ। ਲਿਟਦਾਰ ਮੁਰਗਾਬੀ ਦੇ ਨਰ ਦੀ ਪਛਾਣ ਸਿਰ ਦੇ ਪਿੱਛੇ ਬੋਦੀ, ਮੱਥੇ ਦੇ ਕੋਲ ਚੁੰਝ ਦੇ ਮੁੱਢ ਉੱਤੇ ਚਿੱਟਾ ਨਿਸ਼ਾਨ, ਛਾਤੀ ਅਤੇ ਰੈਡੀ ਢਿੱਡ ਉੱਤੇ ਕਾਲੇ ਦਾਣੇ, ਪਿੱਠ ਉੱਤੇ ਲਮਕਦੀ ਦਾਤਰੀ ਦੇ ਆਕਾਰ ਦੇ ਲੰਮੇ ਤੀਸਰੜੇ ਖੰਭ, ਭੂਰਾ ਟੋਟਰ ਹਰਾ ਅਤੇ ਕਾਲਾ ਜਿਹਾ ਮੂੰਹ ਅਤੇ ਚਿੱਟਾ ਗਲਾ ਡੰਡੀ। ਮਾਦਾ ਦੇ ਸਿਰ ਅਤੇ ਧੌਣ ਮਟਮੈਲੇ ਅਤੇ ਬਾਕੀ ਸਾਰਾ ਸਰੀਰ ਤਕਰੀਬਨ ਚਿੱਤਰ-ਮਿੱਤਰਾ ਜਿਹਾ ਹੁੰਦਾ ਹੈ ਡੰਡੀ। ਨਰ ਅਤੇ ਮਾਦਾ ਛਿਆਲੀ ਤੋਂ ਤਰਵੰਜਾ ਸੈਂਟੀਮੀਟਰ ਦੀ ਲੰਬਾਈ ਵਿੱਚ ਸਮਾਨ ਹਨ ਡੰਡੀ। ਇਸ ਦਾ ਵਜ਼ਨ ਚਾਰ ਸੌ ਬਾਈ ਤੋਂ ਸੱਤ ਸੌ ਸੱਤਰ ਗ੍ਰਾਮ ਤੱਕ ਹੁੰਦਾ ਹੈ ਡੰਡੀ। ਨਰ ਮਾਦਾ ਨਾਲੋਂ ਥੋੜ੍ਹਾ ਹਲਕਾ ਹੁੰਦਾ ਹੈ ਡੰਡੀ। ਇਹ ਮੁਰਗਾਬੀਆਂ ਜ਼ਿਆਦਾਤਰ ਜੜੀਆਂ ਬੂਟੀਆਂ, ਅਨਾਜ, ਪੌਦਿਆਂ ਦੇ ਬੀਜ ਅਤੇ ਸਬਜ਼ੀਆਂ ਅਤੇ ਜਲ ਪੌਦੇ ਖਾਂਦੀਆਂ ਹਨ ਡੰਡੀ। ਇਸ ਲਈ ਇਹ ਮੰਨਿਆ ਜਾਂਦਾ ਹੈ ਕਿ ਇਹ ਇੱਕ ਵਿਸ਼ਾਲ ਖੇਤਰ ਵਿੱਚ ਬੀਜਾਂ ਨੂੰ ਖਿੰਡਾਉਣ ਵਿੱਚ ਮਦਦ ਵੀ ਕਰਦੇ ਹਨ ਡੰਡੀ। ਪੰਛੀ ਪ੍ਰੇਮੀ ਡਾਕਟਰ ਗੁਰਪ੍ਰਤਾਪ ਸਿੰਘ ਜੀ ਨੇ ਦੱਸਿਆ ਕਿ ਲਿਟਦਾਰ ਮੁਰਗਾਬੀ ਦੇ ਇਸ ਤੋਂ ਪਹਿਲਾਂ ਰਾਹੋਂ ਉੱਨੀ ਸੌ ਅੱਠ, ਜੀਰਾ ਫਿਰੋਜ਼ਪੁਰ ਉੱਨੀ ਸੌ ਪੰਦਰਾਂ, ਰੂਪਨਗਰ ਉੱਨੀ ਸੌ ਸਤਾਨਵੇਂ, ਹਰੀਕੇ ਦੋ ਹਜ਼ਾਰ ਤਿੰਨ, ਦੋ ਹਜ਼ਾਰ ਉੱਨੀ, ਕੇਸ਼ੋਪੁਰ ਗੁਰਦਾਸਪੁਰ ਦੋ ਹਜ਼ਾਰ ਚੌਦਾਂ ਵਿੱਚ ਦਿਸਣ ਦੀ ਖ਼ਬਰ ਮਿਲੀ ਸੀ, ਪਰ ਸਬੂਤ ਵਜੋਂ ਫੋਟੋ ਖਿੱਚਣ ਦਾ ਕੋਈ ਰਿਕਾਰਡ ਨਹੀਂ ਮਿਲਿਆ ਡੰਡੀ। ਅੱਜ ਲਿਟਦਾਰ ਮੁਰਗਾਬੀ ਨੂੰ ਆਈ ਯੂ ਸੀ ਐਨ ਲਾਲ ਸੂਚੀ ਵਿੱਚ ਘੱਟੋ ਘੱਟ ਚਿੰਤਤ ਦੇ ਰੂਪ ਵਿੱਚ ਸ਼੍ਰੇਣੀਬੱਧ ਕੀਤਾ ਗਿਆ ਹੈ ਡੰਡੀ। ਭਾਰਤ ਸਰਕਾਰ ਨੇ ਇਸ ਨੂੰ ਜੰਗਲੀ ਜੀਵ ਸੁਰੱਖਿਆ ਐਕਟ ਉੱਨੀ ਸੌ ਬਹੱਤਰ ਦੇ ਸੋਧ ਐਕਟ ਦੋ ਹਜ਼ਾਰ ਬਾਈ ਅਨੁਸਾਰ ਸ਼ਡਿਊਲ ਦੋ ਵਿੱਚ ਸੁਰੱਖਿਅਤ ਰੱਖਿਆ ਗਿਆ ਹੈ ਡੰਡੀ। ਇਹਨਾਂ ਪੰਛੀਆਂ ਦੀ ਗਿਣਤੀ ਹੌਲੀ-ਹੌਲੀ ਘਟਦੀ ਜਾ ਰਹੀ ਹੈ ਡੰਡੀ। ਜੇਕਰ ਅਸੀਂ ਆਪਣੀਆਂ ਨਮ ਧਰਤੀਆਂ ਅਤੇ ਝੀਲਾਂ ਨੂੰ ਪ੍ਰਦੂਸ਼ਿਤ ਰਹਿਤ ਰੱਖਣ ਵਿੱਚ।